एसएचओ घेर खाते हुए हमले संबंधी पुलिस का सख्त एक्शन मुख दोषी गिरफ्तार इस बारे जानकारी देते हुए हर सर, श्री हरप्रीत सिंह मंडेर डीसीपी डिटेक्टिव अमृतसर अति श्रीमती हरकमल कौर एडीसीपी चीफ एडिटर कमलजीत सिंह दी विशेष रिपोर्ट uh, कल रात uh... ਜੜ ਜੁਰੀਸਡਿਕਸ਼ਨ ਅਗੇ ਪੁਲਿਸ ਸਟੇਸ਼ਨ ਵੇਰਕਾ ਚ ਇਨਸੀਡੈਂਟ ਹੋਇਆ ਜਿਸ ਦੇ ਵਿੱਚ ਮੁੱਦਲ ਪٹرول ਪੰਪ ਹੈ ਜਿਹਦੇ ਲਾਗੇ ਦੋ 파ਟੀਆਂ ਜਿਹੜੀਆਂ ਆਪਸ ਚ ਲੜਾਈ ਕਰ ਰਹੀਆਂ ਸਨ ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਐਸਐਚਓ ਵੇਰਕਾ ਉਹ ਸਾਡੇ ਲੇਡੀ ਆਫੀਸਰ ਮੈਂ ਅਮਨਜੋਤ ਕੌਰ ਆਪਣੀ ਪੁਲਿਸ 파ਰਟੀ ਸਮੇਤ ਉੱਥੇ ਗਏ ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਸ਼ਰਾਰਤੀ ਬੰਦਿਆਂ ਨੇ ਐਸਐਚਓ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ ਦੇਸਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫ ਆਈ ਆਰ ਨੰਬਰ 55 109 121 355 132 1221 199 ਬੀ ਐਨ ਐਸ ਤਹਿਤ ਮੁਕਦਮਾ ਦਰਜ ਕੀਤਾ ਗਿਆ ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਫੌਜੀ ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ ਉਹਨੂੰ ਸਾਡੀ ਪੁਲਿਸ ਨੇ ਬੜੀ ਮਸਤੀ ਦੇ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ-ਅਕਿਊਜ਼ਡਾ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ ਔਰ ਜਿਹੜੀਆਂ ਇਹ ਪਾਰਟੀਆਂ ਆਪਸ ਵਿੱਚ ਲੜੀਆਂ ਸਨ ਉਹਦੇ ਰਿਲੇਟਡ ਇੱਕ ਅਲੱਗ ਮੁਕੱਦਮਾ ਦਰਜ ਕੀਤਾ ਗਿਆ ਔਰ ਇਹਦੇ ਜਿਹੜੇ ਮਾੜੇ ਅਨਸਰ ਆ ਉਹਨਾਂ ਤੇ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਵੱਲੋਂ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਗਈ